ਤੁਸੀਂ ਕਿਹਦੇ ਨਾਲ ਨਾਪ ਤੋਲ ਕਰਨ ਡਏ ਹੋ? ਮੈਂ ਨੌਕਰੀ ਕਰਦੀ ਆ, ਉਹ ਘਰ ਆ।
ਭਾਵੇਂ ਤੂੰ ਪੁੱਤ ਨੌਕਰੀ ਕਰਦੀ ਆ ਤੇ ਉਹ ਘਰ ਹੈ ਤੇ ਤੇਰੇ ਬਰਾਬਰ ਹੀ ਆ ਨਾ। ਮੈਨੂੰ ਦੋਵੇਂ ਨੌਵਾਂ ਇੱਕੋ ਜਿਹੀਆਂ ਨੇ। ਪਰ ਉਹ ਸਾਰਾ ਘਰ ਦਾ ਕੰਮ ਕਰਦੀ, ਜ਼ਿੰਮੇਵਾਰੀ ਤੇ ਉਹਨੇ ਸਾਰੀ ਚੁੱਕੀ ਆ ਨਾ। ਤੈਨੂੰ ਤਾਂ ਕੋਈ ਫਿਕਰ ਨਹੀਂ ਨਾ, ਤੂੰ ਤਾਂ ਟਾਈਮ ਨਾਲ ਉੱਠ ਕੇ ਚਲ ਜਾਂਦੀ ਆ ਨਾ। ਤੇ ਬਾਕੀ ਰਹੀ ਗੱਲ, ਘਰ ਦੇ ਵਿੱਚ ਜਿੰਨਾ ਕੁ ਵੀ ਪੈਲੀ ਬੰਨਾ ਹੈਗਾ ਵਾ, ਉਹਦਾ ਵੀ ਸਾਰੇ ਕਾਹੇ 'ਚ ਹਿੱਸਾ ਆ।
ਮੰਮੀ, ਮੰਨਿਆ ਹਿੱਸਾ ਵਾ, ਪਰ ਜਿਹੜੀ ਮੈਂ ਨੌਕਰੀ ਕਰਨੀ ਆ, ਉਹ 'ਚ ਤੇ ਨਹੀਂ ਕਿਸੇ ਦਾ ਹੱਕ ਬਣਦਾ ਹੈਗਾ। ਮਿਹਨਤ ਮੈਂ ਕਰਾਂ ਤੇ ਵਰਤਣ ਲਈ ਤੁਸੀਂ ਵਰਤੋ, ਹਨਾ?
ਨੌਕਰੀ ਕਰਦੀ ਆ, ਪਰ ਥੋੜਾ ਬਹੁਤਾ ਤੂੰ ਵੀ ਵੇਖਿਆ ਕਰ ਨਾ ਵੀ ਮੈਂ ਸਵੇਰੇ ਜਾਣਾ ਵਾ ਤੇ ਟਾਈਮ ਸਿਰ ਉੱਠਿਆ ਕਰ। ਜਿਹੜਾ ਕੋਈ ਨਹੀਂ ਹੋਇਆ ਹੁੰਦਾ, ਤੂੰ ਨਾਲ ਲੱਗ ਕੇ ਕਰਵਾ ਲਿਆ ਕਰ।
ਤੇ ਏਦਾਂ ਨਾ ਕਰਿਆ ਕਰ ਹੈਗਾ।
ਮੈਨੂੰ ਕਾਹਦਾ ਹੰਕਾਰ ਆ?
ਸਾਰਾ ਟੱਬਰ ਤੇਰਾ।
ਮੈਨੂੰ ਨੀ ਕਿਸੇ ਚੀਜ਼ ਦਾ ਹੰਕਾਰ ਹੈਗਾ।
ਸਾਰਾ ਟੱਬਰ।
ਲੱਗਦੀ ਨਹੀਂ ਹੈ। ਤੇ ਨਾਲੇ ਪਹਿਲਾਂ ਤੁਹਾਡੀ ਮਾਂ ਨੇ ਮੇਰੀ ਹੁੰਦਿਆਂ ਬੇਇੱਜ਼ਤੀ ਕੀਤੀ, ਬਾਅਦ ਚ ਤੁਸੀਂ ਕਰਤੀ। ਤੁਹਾਨੂੰ ਮੈਂ ਦੱਸਿਆ ਜੇ, ਮੰਮੀ ਨਾਲ ਜਾ ਕੇ ਗੱਲ ਕਰ ਲਓ, ਨਹੀਂ ਤੇ ਮੈਂ ਆਪ ਗੱਲ ਕਰ ਲੈਂਦੀ ਆ। ਮੈਂ ਨਹੀਂ ਹੁਣ ਇਹਨਾਂ ਨਾਲ ਰਹਿਣਾ ਹੈਗਾ।
ਨਹੀਂ ਸਮਝ ਲੱਗਣ ਡਈ ਵੀ ਮੈਂ ਕੀ ਕਰਾਂ ਗੱਲ। ਗੁਰਲੀਨ ਵੀ ਹੱਦ ਕਰਦੀ ਹੈ।
ਲਵ ਪੁੱਤ, ਕੀ ਗੱਲਾਂ ਬੋਲਣ ਡਿਆ ਵਾ?
ਕੁਝ ਨਹੀਂ ਮੰਮੀ, ਵੈਸੇ ਹੀ। ਕੰਮ ਹੀ ਕੋਈ?
ਵੈਸੇ ਤਾਂ ਨਹੀਂ, ਅੰਦਰੋਂ ਆਵਾਜ਼ ਬੜੀ ਆਉਣ ਡਈ, ਕੀ ਰੌਲਾ ਪਾਉਣ ਡਈ ਆ?
ਉਹ ਗੁਰਲੀਨ ਮੰਮੀ, ਤੁਹਾਨੂੰ ਪਤਾ ਹੈ ਥੋੜੀ ਜਿੱਦਲ ਆ, ਉਦਾਂ ਹੀ ਡਈ ਕਹਿਣ।
ਨਹੀਂ ਚੱਲ, ਜਿੱਦਲ ਤੇ ਹੈਗੀ ਆ, ਪਰ ਕੀ ਗੱਲ ਵਾ, ਤੂੰ ਦੱਸ ਨਾ।
ਮੰਮੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਦੱਸਣ ਲੱਗਿਆ ਵੀ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਤੁਸੀਂ ਆਖਣਾ ਵੀ ਕਿੱਦਾਂ ਦੀਆਂ ਗੱਲਾਂ ਡਿਆ ਕਰਨ। ਗੁਰਲੀਨ ਮੇਰੇ ਨਾਲ ਲੜਨ ਡਈ।
ਕੀ ਆਂਦੀ ਆ?
ਆਂਦੀ ਕੁਝ ਨਹੀਂ ਮੰਮੀ, ਆਂਦੀ ਆ ਵੀ ਅੱਡ ਹੋ ਜਾਈਏ।
ਅੱਛਾ, ਉਹਨੇ ਏਡੀ ਵੱਡੀ ਗੱਲ ਕਰਤੀ ਆ?
ਹਾਂਜੀ, ਹੁਣ ਦੱਸੋ ਵੀ ਮੈਂ ਕੀ ਕਰਾਂ? ਮੈਂ ਤੈਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੂੰ ਨਾ ਇਦਾਂ ਦੀਆਂ ਗੱਲਾਂ ਕਰ ਹੈਗਾ, ਹਜੇ ਕੋਈ 10-15 ਸਾਲ ਇਕੱਠੇ ਰਹਿੰਦੇ ਆ, ਬਾਅਦ ਚ ਵੇਖਾਂਗੇ ਕੀ ਕਰਨਾ ਵਾ। ਤੇ ਉਹ ਅੱਗੋਂ ਤੁਹਾਨੂੰ ਪਤਾ ਉਲਟ ਪੁਲਟ ਗੱਲਾਂ ਸੁਣਾਉਂਦੀ ਹੈ ਮੈਨੂੰ। ਮੰਮੀ, ਉਹ ਇੱਕੋ ਗੱਲ ਆਂਦੀ ਹੈ ਵੀ ਅੱਡ ਹੋ ਜਾਈਏ, ਤੇ ਆਂਦੀ ਵੀ ਜੇ ਨਹੀਂ ਤੇ ਮੈਂ ਆਪਣੀ ਕੁੜੀ ਲੈ ਕੇ ਪੇਕੇ ਚੱਲ ਜਾਣਾ।
ਨਹੀਂ, ਉਹ ਏਦਾਂ ਕਿੱਦਾਂ ਆਪਣੇ ਪੇਕੇ ਚੱਲ ਜਾਏਗੀ ਕੁੜੀ ਲੈ ਕੇ? ਇਹ ਕੋਈ ਛੋਟੀ ਮੋਟੀ ਗੱਲ ਵਾ?
ਇਹੋ ਤਾਂ ਮੰਮੀ ਮੈਨੂੰ ਨਹੀਂ ਸਮਝ ਲੱਗਣ ਡਈ ਹੈਗੀ ਵੀ ਚਾਹੇ ਤਾਂ ਕੋਈ ਭਾਬੀ ਨੂੰ ਮਾੜਾ ਚੰਗਾ ਕਹਿੰਦੀ ਹੋਏ ਜਾਂ ਤੁਸੀਂ ਉਹਨੂੰ ਤੰਗ ਕਰਦੇ ਹੋਵੋ ਫੇਰ। ਹੁਣ ਮੰਨ ਲਓ ਕੋਈ ਗੱਲ ਦਾ ਕੋਈ ਠੋਸ ਮੁੱਦਾ ਤੇ ਹੋਏ ਵੀ ਹਾਂ ਵੀ ਆਹ ਚੀਜ਼ ਹੈ ਜਿੱਥੋਂ ਬੰਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤੇ ਨਾਲੇ ਇੰਨੇ ਘਰ ਦੇ ਵਿੱਚ ਕੰਧਾਂ ਮਾਰੀਆਂ ਜਾਂ ਅੱਡ ਰਹਿੰਦੇ ਚੰਗੇ ਲੱਗੀਦਾ?
ਅਸੀਂ ਤਾਂ ਪੁੱਤ ਉਹਦੇ ਹੱਥੀਂ ਛਾਵਾਂ ਕਰਦੇ ਆ, ਕਦੀ ਉਹਨੂੰ ਕੋਈ ਕੰਮ ਨਹੀਂ ਕਰਨ ਦਿੱਤਾ, ਤੇ ਉਹ ਫੇਰ ਵੀ ਜੇ ਏਦਾਂ ਆਂਦੀ ਆ ਤੇ ਫੇਰ ਤੇ ਉਹਦੇ ਵਾਸਤੇ ਮਾੜੀ ਗੱਲ ਆ।
ਮੰਮੀ, ਏਦਾਂ ਕਰਦਾ ਵਾਂ, ਗੁਰਲੀਨ ਦੀ ਮੰਮੀ ਨੂੰ ਲਾਉਣਾ ਵਾਂ ਫੋਨ ਤੇ ਉਹਨਾਂ ਨੂੰ ਦੱਸਣਾ ਸਾਰੀ ਗੱਲ, ਉਹ ਆਪੇ ਨੂੰ ਸਮਝਾਉਣਗੇ ਤੇ ਸ਼ਾਇਦ ਉਹਨਾਂ ਦੇ ਆਖੇ ਲੱਗ ਜੇ।
ਨਾ ਪੁੱਤ, ਏਦਾਂ ਨਾ ਕਰੀਂ ਤੂੰ, ਅਸੀਂ ਚੰਗੇ ਨਹੀਂ ਲੱਗਦੇ ਉਹਨਾਂ ਨੂੰ ਦੱਸਦੇ, ਕਿਉਂਕਿ ਉਹ ਵਿਚਾਰੇ ਸਾਨੂੰ ਕੀ ਆਂਦੇ ਆ, ਇਹ ਆ ਸਾਡੇ ਘਰ ਦਾ ਮਸਲਾ, ਅਸੀਂ ਆਪੇ ਆਪਣੇ ਘਰ ਦੇ ਵਿੱਚ ਨਜਿੱਠ ਲਾਂਗੇ।
ਮੰਮੀ, ਉਹ ਤੇ ਹੈ, ਪਰ ਦਿਨੋਂ ਦਿਨ ਘਰ ਦੇ ਹਾਲਾਤ ਸੁਧਰ ਨਹੀਂ ਡਏ ਹੈਗੇ, ਵਿਗੜਨ ਡਏ ਆ। ਇੰਨਾ ਚਿਰ, ਕਿੰਨਾ ਕੁ ਚਿਰ ਘਰ ਦੀ ਗੱਲ ਨੂੰ ਦੱਬ ਕੇ ਰੱਖਾਂਗੇ? ਅਕਸਰ ਤੇ ਬਾਹਰ ਆਉਣੀ ਆ। ਹੁਣ ਮੰਨ ਲਓ ਸਵੇਰੇ ਵੀ ਉਹ ਉੱਠਦੇ ਉਹ ਹਾਲ ਹੁੰਦਾ ਵਾ, ਜਦੋਂ ਆ ਜਾਂਦੀ ਆ ਉਦੋਂ ਵੀ ਉਹ ਹਾਲ ਹੁੰਦਾ ਵਾ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਦਿੱਕਤ ਕਿੱਥੇ ਆ। ਹੁਣ ਮੰਨ ਲਓ ਨੌਕਰੀ ਆ, ਉਹ ਤੇ ਟਾਈਮੋ ਟਾਈਮ ਜਾਣਾ ਹੀ ਪੈਣਾ ਵਾ, ਸਵੇਰੇ ਵੀ ਜਾਣਾ ਪੈਣਾ ਵਾ, ਤੇ ਜਦੋਂ ਉਹ ਜਿੱਥੇ ਸੱਦਦੇ ਹਾਜ਼ਰੀ ਦੇਣੀ ਪੈਣੀ ਆ।
ਪੁੱਤ, ਉਹਨੂੰ ਨਾ ਕਹਿ, ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੋ ਉਹ ਚਾਹੁੰਦੀ ਹੈ ਨਾ, ਉਹ ਨਹੀਂ ਇਹ ਘਰ ਦੇ ਵਿੱਚ ਹੋਣਾ, ਕਿਉਂਕਿ ਮੈਂ ਉਹਨੂੰ ਬਥੇਰਾ ਅੱਗੇ ਰੱਖ ਰੱਖ ਕੇ ਵੇਖ ਲਿਆ ਵਾ, ਪਰ ਉਹ ਇਸ ਲਾਇਕ ਹੈ ਨੀ ਗੀ।
ਮੰਮੀ।
ਇਹ ਚਾਹੁੰਦੀ ਹੈ ਨਾ, ਉਹ ਨੀ ਗਾ ਹੋਣਾ ਹੈਗਾ।
ਇਹ ਤੇ ਮੰਮੀ ਗੱਲ ਤੁਹਾਡੀ ਠੀਕ ਹੈ, ਇਦਾਂ ਥੋੜਾ ਘਰ ਮਿਲਦੇ ਹੁੰਦੇ ਆ।
ਕੀ ਗੱਲਾਂ ਕਰਨ ਦੇ? ਤੁਹਾਡੇ ਕੋਲ ਨਹੀਂ ਗੱਲ ਹੋਣੀ ਹੈਗੀ, ਤੁਸੀਂ ਚਲ ਜਾਓ ਇੱਥੋਂ, ਮੈਂ ਆਪੇ ਗੱਲ ਕਰ ਲੈਣੀ ਆ। ਕਿਹੜੀਆਂ ਮੈਨੂੰ ਚੌਧਰਾ ਦਿੰਦੇ ਜੇ, ਕਿਹੜੀਆਂ ਕਹਿਣ ਦੇ ਅੱਗੇ ਅੱਗੇ ਰੱਖਿਆ, ਕੱਲ ਹੀ ਰੱਖਿਆ, ਆਪਣੇ ਮਤਲਬ ਲਈ ਰੱਖਦੇ ਰਹੇ ਹੋ ਮੈਨੂੰ ਅੱਗੇ ਅੱਗੇ।
ਉਹ ਗੁਰਲੀਨ, ਚੁੱਪ ਕਰ ਤੂੰ, ਮੰਮੀ ਨੇ ਬੋਲਦੀ ਕਿੱਦਾਂ?
ਜਦੋਂ ਮੈਂ ਤੁਹਾਨੂੰ ਕਿਹਾ ਨਾ, ਤੁਹਾਡਾ ਕੋਈ ਮਤਲਬ ਨਹੀਂ ਵਿੱਚ ਬੋਲਣ ਦਾ, ਤੁਸੀਂ ਗੱਲ ਕਰ ਲਈ ਹੈ ਨਾ, ਚੱਲ ਜਾਓ ਮੇਰੇ ਲਾਗੋਂ, ਮੈਂ ਤੁਹਾਨੂੰ ਦੱਸਦਾ, ਮੈਂ ਆਪੇ ਗੱਲ ਕਰ ਲਾਂਗੀ।
ਮੰਮੀ, ਹੁਣ ਤੁਸੀਂ ਆਪ ਇਹਨੂੰ ਸਮਝਾ ਲਓ, ਉਹ ਨਾ ਮੇਰੇ ਮੂੰਹ ਕੋ ਗੁੱਸੇ ਨਾਲ ਨਿਕਲ ਜੇ, ਇਹਨੇ ਸੁਣਨੀ ਤਾਂ ਹੁੰਦੀ ਨਹੀਂ ਕਿਸੇ ਦੀ।
ਗੁਰਲੀਨ, ਇਹ ਤੂੰ ਕਿੱਦਾਂ ਬੋਲਣ ਡਈ ਆ? ਕੁਛ ਅਕਲ ਨੂੰ ਹੱਥ ਮਾਰ ਥੋੜਾ ਬਹੁਤਾ ਵੀ ਨੀ ਤੈਨੂੰ ਖੂਨ ਦਾ ਪਤਾ ਵੀ ਮੈਂ ਕੌਣ ਆ, ਮੈਂ ਤੇਰੀ ਸੱਸ ਆ।
ਸੱਸ ਹੀ ਹੈ ਨਾ, ਕਦੇ ਮਾਂ ਨਹੀਂ ਸੱਸਾਂ ਬਣਦੀਆਂ ਹੁੰਦੀਆਂ, ਕਹਿੰਦੇ ਸੱਚ ਹੀ ਕਿਹਾ ਵਾ।
ਤੂੰ ਬਣਾ ਕੇ ਤੇ ਵੇਖਣਾ ਸੀ, ਤੂੰ ਬਣਾਇਆ ਹੀ ਨਹੀਂ।
ਮੈਂ ਤੇ ਬਥੇਰੇ ਵਾਰੀ ਤੁਹਾਡੇ ਨਾਲ ਪਾਪੜ ਵੇਲ ਲਏ, ਪਰ ਤੁਸੀਂ ਨਹੀਂ ਉਹ ਗੱਲ ਤੇ ਆਉਂਦੇ। ਤੁਸੀਂ ਨਾ ਆਪਣੇ ਛੋਟੇ ਮੁੰਡਿਆਂ ਦੇ ਗਾਉਣ ਗਾਉਂਦੇ ਹੋ, ਜੇ ਆ ਅਮਨ ਦੇ ਤੇ ਜਾਂ ਕਵਲ ਦੇ। ਤੁਹਾਨੂੰ ਮੈਂ ਨਹੀਂ ਦੇਖਦੀ ਹੈਗੀ, ਗੁਰਜੀਤ ਦਾ ਹੀ ਦੇਖਦਾ ਵਾ। ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਆ, ਮੇਰੇ ਸਿਰ ਅਹਿਸਾਨ ਕਰਦੀ ਆ ਜੇ ਕੰਮ ਕਰਦੀ ਆ ਤੇ।
ਇਹ ਤੈਨੂੰ ਭੁਲੇਖਾ ਵਾ, ਕਿਉਂਕਿ ਇਹ ਤੈਨੂੰ ਤਾਂ ਗੱਲਾਂ ਚੁੱਭਦੀਆਂ ਨੇ, ਤੂੰ ਨੌਕਰੀ ਕਰਦੀ, ਤੈਨੂੰ ਆਪਣੀ ਨੌਕਰੀ ਦਾ ਹੰਕਾਰ ਆ।
ਤੁਹਾਨੂੰ ਕਿਸੇ ਜੀ ਨੂੰ ਕਿਉਂ ਨਹੀਂ ਨੌਕਰੀ ਮਿਲੀ? ਤਿੰਨ ਮੁੰਡੇ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਨੌਕਰੀ ਤਾਂ ਨਹੀਂ ਮਿਲੀ, ਤੁਸੀਂ ਇਹ ਲਾਇਕ ਦੇ ਨਹੀਂ।
ਇਹ ਤੂੰ ਮਾਣ ਕਰਦੀ ਆ ਆਪਣੀ ਨੌਕਰੀ ਦਾ, ਜੇ ਤੈਨੂੰ ਮਿਲ ਗਈ ਆ ਨਾ ਤੇ ਤੂੰ ਹੰਕਾਰ ਕਰਦੀ ਆ ਵੀ ਤੁਹਾਨੂੰ ਕਿਉਂ ਨਹੀਂ ਮਿਲੀ। ਤੂੰ ਬਾਰ-ਬਾਰ ਸਾਨੂੰ ਇਸ ਗੱਲ ਦੇ ਮਿਹਣੇ ਮਾਰਦੀ ਐ। ਇਹ ਤੇ ਕਰਮਾਂ ਦੀ ਗੱਲ ਹੁੰਦੀ ਆ।
ਮਾਣ ਹੋਣਾ ਨਹੀਂ ਆ, ਮਾਣ ਮੈਨੂੰ ਆਪਣੀ ਨੌਕਰੀ ਤੇ ਹੋਣਾ ਵਾ। ਜਿੱਦਣ ਮੈਂ ਵਿਆਹੀ ਆਈ ਸੀ ਨਾ, ਬਾਲਿਆਂ ਵਾਲੀ ਛੱਤ ਸੀ ਤੇ ਕੱਚਾ ਘਰ ਸੀ ਤੇ ਮੈਂ ਹੀ ਬਣਾਇਆ ਵਾ। ਆ ਜਿਹੜਾ ਮਹਿਲ ਵਰਗਾ ਘਰ ਆ ਨਾ, ਚਮਕਦਾ ਵਾ, ਮੇਰੇ ਪੈਸੇ ਦਾ ਬਣਿਆ ਵਾ, ਅੱਜ ਜਿਹੜੇ ਬੈਠੇ ਹੋ।
ਨੀ ਤੂੰ ਸਾਨੂੰ ਢਾਹ ਢਾਹ ਕੇ ਮਾਰਦੀ ਐ, ਤੇਰੇ ਕੱਲੀ ਦੇ ਸਿਰ ਤੋਂ ਘਰ ਥੋੜਾ ਬਣਿਆ ਵਾ। ਵਿੱਚ ਸਾਡੇ ਪੈਲੀ ਬੰਨੇ ਦੇ ਪੈਸੇ ਵੀ ਵਿੱਚ ਸੀਗੇ, ਬਾਕੀ ਕਵਲ ਕਮਾਉਣ ਡਿਆ, ਉਹਦੀ ਵੀ ਕਮਾਈ ਵਿੱਚ ਲੱਗੀ ਆ।
ਕਿਹੜੀ ਕਮਾਈ ਲੱਗੀ ਆ? ਜਿਹੜਾ ਉਹ 7-8 ਹਜ਼ਾਰ ਕਮਾਉਣ ਡਿਆ, ਉਹਦੇ ਸਿਰ ਤੇ ਘਰ ਪੈ ਗਿਆ? ਪੈਲੀ ਤੇ ਤੁਹਾਡੇ ਆ ਨਹੀਂ ਮੁੱਕਦੇ, ਕਦੀ ਵਿਆਹ ਤੇ ਕਦੀ ਮਰਗ, ਇਹੋ ਨਹੀਂ ਪੂਰੀਆਂ ਹੁੰਦੀਆਂ।
ਤੇ ਤੂੰ ਕਰਨਾ ਨਹੀਂ, ਜੇ ਕਰਦੀ ਰਹੀ ਐ ਤੇ ਫਿਰ ਕੀ, ਸਾਰੇ ਸਿਫਤਾਂ ਵੀ ਤੇ ਤੇਰੀਆਂ ਹੀ ਕਰਦੇ ਸੀ ਨਾ ਵੀ ਨੂੰਹ ਨੇ ਇੰਨਾ ਕੁਛ ਬਣਾਇਆ ਆਣ ਕੇ।
ਮੈਨੂੰ ਇਹੋ ਜਿਹੀ ਸਿਫਤ ਸੁਣਨ ਨਾਲੋਂ ਮੈਂ ਓਦਾਂ ਹੀ ਚੰਗੀ ਆ। ਤੁਹਾਨੂੰ ਬਥੇਰਾ ਖਵਾ ਲਿਆ, ਪਰ ਤੁਹਾਨੂੰ ਖਾਣਾ ਨਹੀਂ ਆਇਆ। ਹੁਣ ਮੈਂ ਆਪਣੇ ਬੱਚੇ ਦਾ ਵੀ ਸੋਚਣਾ ਤੇ ਗਾਂਹ ਤੁਹਾਡਾ ਹੀ ਸੋਚੀ ਜਾਣਾ। ਤਿੰਨ ਟੱਬਰ ਪਾਲਣ ਡਈ ਆ ਮੈਂ। ਇਹ ਚੀਜ਼ ਦਾ ਨਾ ਸ਼ੁਕਰ ਮਨਾਇਆ ਕਰੋ ਵੀ ਤੁਹਾਨੂੰ ਨੌਕਰੀ ਵਾਲੀ ਨੂੰਹ ਮਿਲ ਗਈ ਆ।
ਨੀ ਅਸੀਂ ਤੇ ਬਾਹਰ ਤੇਰੀਆਂ ਨਾ ਸਿਫਤਾਂ ਕਰਦੇ ਆ ਵੀ ਸਾਡੀ ਨੂੰਹ ਬੜੀ ਚੰਗੀ ਆ, ਇੱਕ ਵਾਰੀ ਗੱਲ ਮੂੰਹੋਂ ਕੱਢੀ ਆ ਨਾ, ਸਾਨੂੰ ਉਸੇ ਵੇਲੇ ਚੀਜ਼ ਲਿਆ ਕੇ ਦਿੰਦੀ ਆ।
ਲਿਆ ਕੇ ਦਿੰਦੀ ਨਹੀਂ ਆ? ਅੱਛਾ, ਤੁਸੀਂ ਪਿੱਠ ਪਿੱਛੇ ਮੇਰੀ ਬੁਰਾਈ ਕਰਦੇ ਹੋ ਘਰ ਤੇ ਬਾਹਰ ਸਿਫਤ ਝੂਠੀਆਂ ਕਰਦੇ ਜੇ।
ਉਹਨਾਂ ਨੂੰ ਤੇ ਪਤਾ ਹੀ ਨਹੀਂ ਵੀ ਤੂੰ ਕੀ ਕੁਛ ਕਰਦੀ ਐ ਘਰ ਦੇ ਵਿੱਚ।
ਕੀ ਕਰਦੀ ਆ ਮੈਂ?
ਨੀ ਤੇਰੇ ਪੜ੍ਹੀ ਲਿਖੀ ਨਾਲੋਂ ਨਾ ਤੇ ਅਸੀਂ ਅਨਪੜ੍ਹ ਨੂੰਹ ਲੈ ਲੈਂਦੇ ਤੇ ਸਾਨੂੰ ਉਹੋ ਹੀ ਚੰਗੀ ਸੀਗੀ।
ਮੰਮੀ, ਕੀ ਹੋਇਆ?
ਹੁਣ ਆ ਗਈ ਆ ਸਾਰੇ ਪਵਾੜੇ ਦੀ ਜੜ ਤੇ ਇਹ ਆ। ਜਦੋਂ ਮੈਂ ਆਈ ਹਾਂ ਨਾ, ਬਥੇਰੇ ਤੁਸੀਂ ਮੇਰੇ ਨਾਲ ਕਰਦੇ ਸੀ। ਜਦੋਂ ਦੀ ਇਹ ਵਿਆਹੀ ਆਈ, ਉਦੋਂ ਦੀ ਨਹੀਂ ਤੁਸੀਂ ਮੈਨੂੰ ਚੰਗਿਆਂ ਚਾਹੁੰਦੇ।
ਦੀਦੀ, ਮੈਂ ਤੇ ਤੁਹਾਨੂੰ ਚਾਹ ਹੀ ਪੁੱਛਣ ਆਈ ਵੀ ਤੁਸੀਂ ਚਾਹ ਪੀਣੀ ਆ।
ਸਿਰ ਤੇ ਪਾ ਦੇ ਚਾਹ, ਉਦੋਂ ਤਾਂ ਪੁੱਛਿਆ ਨਹੀਂ ਜਦੋਂ ਮੈਂ ਆਈ ਹਾਂ ਕੁਝ।
ਥੋੜੀ ਬਹੁਤੀ ਸ਼ਰਮ ਕਰ, ਉਹ ਤੈਨੂੰ ਚਾਹ ਪੁੱਛਣ ਆਈ, ਤੂੰ ਕਿੱਦਾਂ ਬੋਲਣ ਡਈ ਆ ਉਹਨੂੰ?
ਮੰਮੀ, ਤੁਹਾਡਾ ਮਤਲਬ ਨਹੀਂ ਵਿੱਚ ਬੋਲਣ ਦਾ। ਸਾਡਾ ਦਰਾਣੀ ਤੇ ਜਠਾਣੀ ਦਾ ਮਸਲਾ ਵਾ, ਤੁਹਾਡਾ ਫਰਜ਼ ਨਹੀਂ ਬਣਦਾ ਵਿੱਚ ਬੋਲਣ ਦਾ।
ਦੀਦੀ, ਤੁਹਾਨੂੰ ਤੇ ਮੈਂ ਇਹੋ ਪੁੱਛਣ ਆਈ ਹਾਂ, ਤੁਸੀਂ ਤੇ ਮੇਰੇ ਗਲ ਹੀ ਪੈ ਗਏ ਜੇ।
ਗੱਲ ਕੀ ਪੈ ਗਈ ਆ ਤੈਨੂੰ? ਮੈਂ ਉਦਾਂ ਹੀ ਕਿਹਾ, ਤੈਨੂੰ ਨੀ ਪਤਾ ਮੈਂ ਕੀ ਗੱਲ ਕਰਨ ਡਈ ਆ।
ਇਹਦਾ ਇਹ ਥੋੜਾ ਮਤਲਬ ਹੈ ਵੀ ਮੈਂ ਤੁਹਾਨੂੰ ਕੁਝ ਜਵਾਬ ਨਹੀਂ ਦਿੰਦੀ? ਤੁਸੀਂ ਮੇਰੇ ਤੋਂ ਵੱਡੇ ਜੇ ਤੇ ਤੁਸੀਂ ਢਾਟਾ ਹੀ ਮਾਰੀ ਜਾਂਦੇ ਜੇ ਮੈਨੂੰ।
ਕੀ ਟਾਟਾ ਤੈਨੂੰ ਮਾਰਨ ਡਈ ਆ ਮੈਂ?
ਸਿੱਖ ਕੁਛ ਇਹਦੇ ਕੋ।
ਕੀ ਸਿੱਖਾਂ ਮੈਂ? ਮੇਰੀ ਮਾਂ ਨੇ ਬਥੇਰੀ ਅਕਲ ਦਿੱਤੀ ਆ, ਤੁਹਾਡੇ ਕੋਲ ਸਿੱਖਣ ਦੀ ਲੋੜ ਨਹੀਂ ਮੈਨੂੰ।
ਤੁਸੀਂ ਦੀਦੀ ਇੱਜ਼ਤ ਕਰਾਉਣ ਦੇ ਲਾਇਕ ਦੇ ਨਹੀਂ ਹੈਗੇ। ਜਿੰਨੀ ਤੁਹਾਡੀ ਇੱਜ਼ਤ ਕਰੀਦੀ ਨਾ, ਇਹਦੇ ਨਾਲ ਤਾਂ ਸੱਤ ਬਗਾਨੇ ਦੀ ਇੱਜ਼ਤ ਕਰ ਲਈਏ ਉਹ ਚੰਗਾ, ਉਹ ਅਹਿਸਾਨ ਨਹੀਂ ਭੁੱਲਦਾ।
ਕਰ ਲਿਆ ਕਰੋ, ਇੱਜ਼ਤ ਕਰਨੀ ਹੈ ਤਾਂ ਆਪਣੀ ਲੋੜ ਲਈ ਕਰਨੀ ਆ। ਹਰ ਮਹੀਨੇ ਜਦੋਂ ਆਉਂਦੀ ਨਾ ਫੀਸ ਤਾਰਨੀ ਹੋਏ, ਉਦੋਂ ਤੇ ਡੋਲ ਕਹਿ ਦੇਣੀ ਆ, ਦੀਦੀ ਗੂਗਲ ਪੇ ਕਰ ਦੋ। ਇੱਜ਼ਤ ਕਰਦੀ ਆ ਤੂੰ ਮੇਰੀ।
ਇੱਥੋਂ ਤਾਂ ਪਤਾ ਲੱਗਦਾ ਹੀ ਹੈ ਵੀ ਤੇਰੀ ਮਾਂ ਨੇ ਤੈਨੂੰ ਕਿੰਨੀਆਂ ਕੁ ਚੰਗੀਆਂ ਗੱਲਾਂ ਸਿਖਾਈਆਂ ਨੇ।
ਮੰਮੀ, ਤੁਹਾਡਾ ਮਤਲਬ ਨਹੀਂ ਮੇਰੀ ਮਾਂ ਨੂੰ ਬੋਲਣ ਦਾ, ਠੀਕ ਆ? ਮੈਂ ਤੁਹਾਨੂੰ ਕੁਝ ਕਹਿਣ ਨਹੀਂ ਡਈ। ਇਹ ਨਾ ਹੋਵੇ ਵੀ ਮੈਂ ਭੁੱਲ ਜਾ, ਤੁਸੀਂ ਮੇਰੇ ਨਾਲੋਂ ਵੱਡੇ ਹੋ।
24 ਘੰਟੇ ਤੂੰ ਤਲਵਾਰਾਂ ਹੀ ਚੁੱਕੀ ਰੱਖਦੀ ਐ।
ਮੈਨੂੰ ਨਾ ਬਹੁਤੀਆਂ ਗੱਲਾਂ ਨਾ ਸੁਣਾਓ ਤੇ ਮੇਨ ਮੁੱਦੇ ਤੇ ਆਓ। ਮੈਨੂੰ ਨਾ ਅੱਡ ਕਰ ਦੋ, ਮੈਂ ਨਹੀਂ ਤੁਹਾਡੇ ਨਾਲ ਰਹਿਣਾ ਹੈਗਾ।
ਕੋਈ ਗੱਲ ਨਹੀਂ, ਮੈਂ ਨਾ ਸੋਚਦੀ ਐ ਇਸ ਗੱਲ ਬਾਰੇ। ਗੁਰਜੀਤ, ਤੂੰ ਦੱਸ ਤੈਨੂੰ ਕੀ ਚਾਹੀਦਾ ਆ?
ਮੰਮੀ, ਮੈਨੂੰ ਤੇ ਪਰਿਵਾਰ ਹੀ ਚਾਹੀਦਾ ਹੈ।
ਪਰਿਵਾਰ ਚਾਹੀਦਾ ਤੇ ਲੈ ਲਾ ਸਭ ਕੁਝ।
ਨੀ ਤੂੰ ਬਹੁਤੀ ਨਾ ਚਲਾਕ ਨਾ ਬਣ। ਤੂੰ ਤੇ ਚਾਹੁੰਦੀ ਐ ਵੀ ਸਾਰਾ ਕੁਝ ਮੈਂ ਲੱਲਾਂ ਤੇ ਮੈਂ ਕੱਲੀ ਮਾਲਕ ਬਣ ਜਾ। ਇਹ ਘਰ ਦੇ ਚਾਰ ਹਿੱਸੇ ਹੋਣੇ ਆ, ਪਹਿਲਾ ਮੇਰਾ ਤੇ ਦੂਜਾ ਲਵ ਦਾ, ਤੀਜਾ ਕਵਲ ਦਾ ਤੇ ਚੌਥਾ ਅਮਨ ਦਾ।
ਬੜੇ ਚਲਾਕ ਜੇ ਤੁਸੀਂ, ਹਨਾ? ਜਿੱਦਣ ਮੈਂ ਬਣਾਇਆ ਸੀ, ਉਦਣ ਅਮਨ ਨੇ ਕਮਾਈ ਕੀਤੀ ਸੀ ਜਾਂ ਕਵਲ ਨੇ ਕੀਤੀ ਸੀ?
ਤੇ ਤੂੰ ਬਣਾਇਆ ਵਾ ਤੇ ਘਰ ਥਾਂ ਜਗ੍ਹਾ ਤੇ ਘਰ ਸਾਡਾ ਹੀ ਨਾ, ਤੂੰ ਪਿੱਛੋਂ ਤੇ ਨਹੀਂ ਲੈ ਕੇ ਆਈ ਕੁਛ।
ਪਿੱਛਿਆਂ ਤੇ ਨਾ ਨਾ ਹੀ ਜਾਓ ਤੇ ਚੰਗੇ ਰਹੋਗੇ। ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਲੈ ਕੇ ਦੱਸਾਂਗੀ, ਮੈਨੂੰ ਸਾਰੇ ਕਾਨੂੰਨ ਆਉਂਦੇ ਆ।
ਵੇਖ ਲਾਂਗੇ ਜਿਹੜੇ ਤੈਨੂੰ ਕਾਨੂੰਨ ਆਉਂਦੇ ਆ ਵੱਡੀ ਨੂੰ। ਵੇਖ ਹਾਂ ਕਿੱਦੀਆਂ ਧਮਕੀਆਂ ਦਿੰਦੀ ਆ, ਕਿਸ ਤਰ੍ਹਾਂ ਬੋਲ ਕੇ ਗਈ ਆ। ਜਿੱਦਣ ਇਹ ਵਿਆਹੀ ਆਈ ਸੀ, ਅਸੀਂ ਕਿਹੜੇ ਸੜਕ ਤੇ ਬੈਠੇ ਹਾਂ? ਜੇ ਹੁਣ ਚਾਰ ਇੱਟਾਂ ਲਾ ਲਈਆਂ ਨੇ ਇਹਨੇ ਘਰ ਦੇ ਵਿੱਚ ਆਣ ਕੇ, ਤੇ ਕਿੰਨਾ ਰੋਹਬ ਪਾਉਂਦੀ ਸਾਡੇ ਤੇ।
ਚਲੋ ਮੰਮੀ, ਤੁਸੀਂ ਚੁੱਪ ਕਰੋ, ਐਵੇਂ ਬੀਪੀ ਵਧਾ ਲਓਗੇ। ਦੀਦੀ ਤੇ ਗਰਮ ਹੋਏ ਆ ਤੇ ਗੁੱਸੇ ਦੇ ਵਿੱਚ ਆ, ਤਾਂ ਬੋਲ ਗਏ ਨੇ।
ਇਹ ਗੱਲ ਤੂੰ ਹੀ ਸੋਚਦੀ ਆ ਨਾ, ਉਹ ਨਹੀਂ ਨਾ ਸੋਚਦੀ। ਉਹ ਤੇ ਚਾਹੁੰਦੀ ਆ ਵੀ ਛੇਤੀ ਛੇਤੀ ਇਹ ਮਰੇ ਤੇ ਵਿਹੜਾ ਖੁੱਲਾ ਹੋਏ ਤੇ ਮੈਂ ਸਾਂਭਾਂ ਸਾਰਾ ਕੁਝ। ਮੈਨੂੰ ਤਾਂ ਨਾ ਗੁਰਜੀਤ ਬਸ ਤੇਰੀ ਟੈਨਸ਼ਨ ਵਾ ਵੀ ਜੇ ਮੈਨੂੰ ਕੁਝ ਹੋ ਗਿਆ ਨਾ ਤੇ ਇਹਨਾਂ ਨੇ ਤਾਂ ਤੁਹਾਨੂੰ ਕੁਝ ਸਮਝਣਾ ਨਹੀਂ ਆ, ਤੇ ਤੇਰਾ ਤੇ ਕਵਲ ਦਾ ਤੇ ਅਮਨ ਦਾ ਕੀ ਬਣੇਗਾ?
ਕੋਈ ਨੀ ਮੰਮੀ, ਆਂਦੇ ਹੁੰਦੇ ਨਾ, ਇੱਕ ਦਰਵਾਜ਼ਾ ਬੰਦ ਹੋਏ ਤੇ ਚਾਰ ਪਰਮਾਤਮਾ ਖੋਲਦਾ ਹੈ। ਕੋਈ ਗੱਲ ਨਹੀਂ, ਜੋ ਕਰਮਾਂ ਚ ਹੋਏਗਾ ਉਹ ਮਿਲ ਜਾਣਾ ਹੈ।
ਆਈ ਨਹੀਂ ਹੈਗੀ। ਉਦੋਂ ਕਹਿਣ ਡਈ ਛੇਤੀ ਪੈਸੇ ਚਾਹੀਦੇ, ਪੈਸੇ ਚਾਹੀਦੇ, ਤੇ ਮੈਂ ਸਗੋਂ ਲੱਖ ਰੁਪਈਆ ਲਿਆ ਕੇ ਤੇ ਰੱਖਿਆ ਵਾ, ਤੇ ਆਈ ਨਹੀਂ ਲੈਣ, ਮੈਂ ਕਦੋਂ ਦੀ ਉਡੀਕਣ ਡਈ।
ਹਾਏ ਹਾਏ, ਅੱਗ ਲੱਗਣੀ, ਚੱਪਲ ਵੀ ਪਤਾ ਨਹੀਂ ਕਿੱਥੇ ਹੈ। ਖਸਮਾਂ ਖਾਏ। ਮੰਮੀ ਨੂੰ ਲਾਉਣੀ ਫੋਨ, ਉਹਨੂੰ ਦੱਸਣੀ ਆ ਕਿ ਜਿਹੜੀ ਤੂੰ ਕੰਮ ਚਾਹੁੰਦੀ ਨਾ, ਉਹ ਮੈਂ ਅੱਜ ਕਰਤਾ ਵਾ। ਇਹ ਪਤਾ ਨਹੀਂ ਕਿਤੇ ਸ਼ਾਮੀ ਹੋ ਜਾਣੀ ਆ।
ਵੇਖਦੀ ਹਾਂ ਕਿਹਦਾ ਫੋਨ ਆਉਣ ਡਿਆ। ਗੁਰਲੀਨ ਦਾ।
ਹੈਲੋ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਗੁਰਲੀਨ?
ਤੁਹਾਨੂੰ ਮੇਰੇ ਹਾਲ ਦੀ ਕਿੱਦਣ ਫਿਕਰ ਹੋਣ ਲੱਗੀ? ਤੁਹਾਡੇ ਕੋਲੋਂ ਮੈਂ ਜੀਵਾਂ ਭਾਵੇਂ ਮਰਾਂ।
ਹਾਂ ਪੁੱਤ, ਕਿਉਂ ਏਦਾਂ ਤੂੰ ਕਹਿਣ ਡਈ ਆ? ਕੀ ਗੱਲ ਆ?
ਮੰਮੀ, ਤੁਹਾਡੇ ਤੋਂ ਪਹਿਲਾਂ ਨਹੀਂ ਵੇਖਿਆ ਗਿਆ? ਏਡਾ ਵੱਡਾ ਪਰਿਵਾਰ ਮੈਨੂੰ ਲੱਭ ਕੇ ਦੇ ਦਿੱਤਾ, ਤਿੰਨ ਭਰਾ ਵਾ, ਇੱਕ ਛੱਤ ਥੱਲੇ ਕਿੱਦਾਂ ਰਹਿਣਾ ਵਾ?
ਪੁੱਤ, ਕਿਉਂ, ਕੀ ਕੋਈ ਗੱਲ ਹੋਈ ਆ?
ਗੱਲ ਹੋਈ ਤੇ ਮੰਮੀ ਤਾਂ ਹੀ ਕਹਿਣ ਡਈ ਆ।
ਨਹੀਂ, ਕੀ?
ਜਦੋਂ ਮੈਂ ਸਕੂਲ ਜਾਣਾ ਹੁੰਦਾ ਨਾ, ਕਦੀ ਮੈਨੂੰ ਰੋਟੀ ਨਹੀਂ ਟਾਈਮ ਸਿਰ ਦਿੰਦੀਆਂ, ਕੋਈ ਤੇ ਕਿਸੇ ਬਹਾਨੇ ਮੈਨੂੰ ਲੇਟ ਕਰ ਦਿੰਦੀਆਂ, ਤੇ ਅੱਜ ਤੇ ਹੱਦ ਹੀ ਹੋ ਗਈ ਮੰਮੀ ਵਾਲੀ। ਮੰਮੀ ਮੈਨੂੰ ਇੱਕੋ ਗੱਲ ਆਂਦੀ ਆ ਵੀ ਨੌਕਰੀ ਛੱਡ ਦੇ ਜੇ ਤੇਰੇ ਕੋਲ ਨਹੀਂ ਹੁੰਦੀ ਤੇ।
ਤੇ ਕੋਈ ਗੱਲ ਨਹੀਂ ਆ, ਤੂੰ ਇਹਨਾਂ ਦਾ ਪੈਸਾ ਧੇਲਾ ਬੰਦ ਕਰ ਹਾਂ ਦੇਣਾ, ਤਾਂ ਆਪੇ ਵੇਖੀਂ ਤੀਰ ਵਾਂਗੂ ਸਿੱਧੇ ਹੁੰਦੇ ਆ ਕਿ ਨਹੀਂ ਹੁੰਦੇ।
ਮੰਮੀ, ਇਹੋ ਤੇ ਮੈਂ ਲਵ ਨੂੰ ਸਮਝਾਉਂਦੀ ਆ, ਉਹ ਨਹੀਂ ਨਾ ਮੇਰੀ ਗੱਲ ਮੰਨਦਾ, ਉਹ ਆਂਦਾ ਜੋ ਵੀ ਆ ਮੇਰਾ ਪਰਿਵਾਰ ਹੀ ਆ।
ਕੋਈ ਗੱਲ ਨਹੀਂ ਪੁੱਤ, ਤੂੰ ਇਹੋ ਕੰਮ ਕਰ ਜਿਹੜਾ ਮੈਂ ਤੈਨੂੰ ਕਹਿਣ ਡਈ ਆ।
ਇਹ ਤੇ ਮੰਮੀ ਤਨਖਾਹ ਮੇਰੀ ਮਗਰੋਂ ਆਉਂਦੀ ਆ ਤੇ ਪਹਿਲਾਂ ਹੀ ਮੈਨੂੰ ਸਾਰਾ ਟੱਬਰ ਪੁੱਛਦਾ ਰਹਿੰਦਾ, ਕਦੋਂ ਤੇਰੇ ਖਾਤੇ 'ਚ ਪੈਣੇ ਆ।
ਤੇ ਪੁੱਤ, ਏਦਾਂ ਨਹੀਂ ਨਾ ਤੈਨੂੰ ਚਾਹੀਦਾ, ਤੂੰ ਪਹਿਲੇ ਦਿਨ ਤੋਂ ਇਹਨਾਂ ਨੂੰ ਭੂਏ ਚੜਾ ਲਿਆ, ਉਦੋਂ ਹੀ ਥੋੜਾ ਬਹੁਤਾ ਇਹਨਾਂ ਨੂੰ ਘੱਟ ਦੱਸ ਦਿਓ ਵੀ ਇੰਨੀ ਤਨਖਾਹ ਤਾਂ ਆਪਣਾ ਪੱਲਾ ਰੱਖ ਦਿਓ।
ਮੰਮੀ, ਹੈ ਤੇ ਸਹੀ ਆ, ਪਰ ਮੈਂ ਨਾ ਗਲਤੀ ਕਰ ਗਈ ਆ, ਤੇ ਪਰ ਹੁਣ ਜੇ ਮੈਂ ਏਦਾਂ ਕਰਨੀ ਆ ਤੇ ਮੇਰਾ ਕੋਈ ਵੀ ਨਹੀਂ ਮੰਨਦਾ ਹੈਗਾ।
ਤੇ ਕੋਈ ਗੱਲ ਨਹੀਂ ਆ, ਲਵ ਆਏਗਾ ਨਾ ਤੇ ਮੇਰੀ ਗੱਲ ਕਰਾਈਂ ਹਾਂ। ਏਦਾਂ ਕਰ, ਤੂੰ ਲਵ ਨੂੰ ਕਹਿ ਅੱਡ ਹੋ ਜਾ, ਇਹੋ ਹੀ ਸਮਾਂ ਹੀ ਤੇਰੇ ਕੋਲ ਪੈਸਾ ਧੇਲਾ ਸਾਂਭਣ ਦਾ, ਗਾਂਹ ਤੇ ਫਿਰ।
ਮੰਮੀ, ਇਹ ਤੇ ਮੈਨੂੰ ਪਹਿਲਾਂ ਪੁੱਛਦੇ ਆ ਵੀ ਤਨਖਾਹ ਤੇਰੀ ਕਿੱਦਣ ਆਉਣੀ ਆ, ਅਕਾਊਂਟ 'ਚ ਮੇਰੇ ਬਾਅਦ 'ਚ ਆਉਂਦੀ ਆ, ਕਢਾਉਂਦੀ ਆ, ਪਹਿਲਾਂ ਹੀ ਸੋਚਦੇ ਆ।
ਤੇ ਪੁੱਤ, ਤੈਨੂੰ ਤੇ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਤੂੰ ਆਪਣਾ ਥੋੜੇ ਬਹੁਤੇ ਆਪਣੇ ਵੱਖਰੇ ਜਮ੍ਹਾਂ ਕਰਾਇਆ ਕਰ, ਕੱਲ ਨੂੰ ਤੇਰੇ ਕੰਮ ਆਉਣਗੇ। ਗਾਂਹ ਕੁੜੀ ਦੇ ਨਾਂ ਤੂੰ ਛੋਟੀ ਮੋਟੀ ਕੋਈ ਐਫਡੀਆਂ ਕਰਾ ਦਿੰਦੀ।
ਮੰਮੀ, ਇਹ ਤਾਂ ਮੈਂ ਸੋਚਿਆ ਹੀ ਨਹੀਂ, ਪਰ ਹੁਣ ਮੈਨੂੰ ਪਤਾ ਲੱਗਦਾ ਵਾ ਵੀ ਇੰਨਾ ਚਿਰ ਹੋ ਗਿਆ ਮੈਨੂੰ ਨੌਕਰੀ ਕਰਦੀ ਨੂੰ, ਸਾਰਾ ਘਰ-ਬਾਰ ਬਣਾ ਛੱਡਿਆ। ਤੇ ਸੱਸ ਮੇਰੀ ਪਤਾ ਕੀ ਆਂਦੀ ਆ? ਤੈਨੂੰ ਨਾ ਚੌਥਾ ਹਿੱਸਾ ਦੇਣਾ ਵਾ। ਤੇ ਜਿੱਦਣ ਮੈਂ ਗਈ ਸੀ, ਤੁਸੀਂ ਵੇਖਿਆ ਸੀ ਘਰ ਦੇ ਕੀ ਹਾਲਾਤ ਸੀ ਇਹਨਾਂ ਦੇ।
ਤੇ ਚੱਲ ਕੋਈ ਪੁੱਤ, ਤੂੰ ਟੈਨਸ਼ਨ ਨਾ ਲੈ, ਅਸੀਂ ਆਪਾਂ ਇੱਥੇ ਮਗਰ ਬੈਠੇ ਆ। ਚੌਥਾ ਹਿੱਸਾ ਕਹਿੰਦੀ ਆ, ਅੱਧ ਲੈਣਾ ਵਾ ਤੂੰ ਵਿੱਚੋਂ, ਪੂਰੀ ਗੱਲ ਕਰਨੀ ਹੈ ਠੋਕ ਕੇ।
ਮੰਮੀ, ਮੈਂ ਤੇ ਗੱਲ ਕਰਨ ਡਈ ਆ, ਸਿਰਫ ਇੱਕ ਤੁਹਾਡੀ ਸਪੋਰਟ ਦੀ ਜ਼ਰੂਰਤ ਸੀ।
ਤੇ ਕੋਈ ਨਹੀਂ, ਅਸੀਂ ਤੇਰੇ ਨਾਲ ਵਾਂ।
ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ, ਅਸੀਂ ਤੇਰੇ ਨਾਲ ਵਾਂ ਤੇ ਕੋਈ ਗੱਲਬਾਤ ਕਰਨਗੇ ਤੇ ਦੱਸੀਂ ਫੋਨ ਕਰਕੇ, ਫੇਰ ਇਹਨਾਂ ਨੂੰ ਮੈਂ ਹਟਾ ਕੇ ਦੱਸਾਂਗੀ।
ਚਲੋ ਠੀਕ।
ਅਲੀ ਪੁੱਤ, ਹੁਣ ਤੂੰ ਸ਼ਾਂਤ ਹੋ ਜਾ ਤੇ ਹੁਣ ਤੂੰ ਪਤਾ ਕੀ ਕਰ, ਅੱਡੇ ਤੋਂ ਕੁਛ ਨਾ ਮੰਗਾ ਕੇ ਤੇ ਖਾ ਲਾ।
ਕੋਈ ਗੱਲ ਨੀ ਮੰਮੀ, ਉਹ ਤੇ ਮੈਂ ਆਰਡਰ ਕਰਕੇ ਖਾ ਹੀ ਲੈਣਾ ਵਾ।
ਤੇ ਕੋਈ ਨਹੀਂ ਆ, ਜੇ ਤੇਰੇ ਕੋਲ ਨਹੀਂ ਨਾ ਪੈਸੇ ਹੈਗੇ ਤੇ ਤੂੰ ਮੈਨੂੰ ਦੱਸ ਦੀਂ, ਮੈਂ ਇੱਥੋਂ ਗੂਗਲ ਪੇ ਕਰ ਦੂੰਗੀ।
ਨਹੀਂ ਮੰਮੀ, ਇੰਨੇ ਕੁ ਹੈਗੇ ਆ ਮੇਰੇ ਅਕਾਊਂਟ 'ਚ। ਤੇ ਚਲੋ ਠੀਕ ਹੈ, ਚੰਗਾ ਵਾ। ਕੰਧਾਂ ਹੀ ਖੁਰਲੀ ਲੱਗੀਆਂ ਨੇ ਦੋਵੇਂ ਜਣੀਆਂ, ਇੱਕ ਗੁਰਜੀਤ ਤੇ ਇੱਕ ਜਿਹੜੀ ਤੇਰੀ ਸੱਸ।
ਉਹਨੂੰ ਤਾਂ ਅੱਗੇ ਆਦਤ ਆ, ਬੜੀ ਗੱਲਾਂ ਸੁਣਦੀ ਹੈ, ਤੂੰ ਅੱਗੇ ਵੀ ਦੱਸਦੀ ਹਾਂ।
ਚਲੋ ਠੀਕ ਹੈ ਮੰਮੀ।
ਠੀਕ ਹੈ। ਆਹ ਤੇ ਕੁੜੀ ਮੇਰੀ ਢਿੱਲੀ ਪਈ ਆ, ਨਹੀਂ ਤੇ ਇਹਨਾਂ ਨੂੰ ਤਾਂ ਮੈਂ ਤੀਰ ਵਾਂਗੂ ਸਿੱਧਿਆਂ ਕਰਦਾ ਆ। ਮਹੀਨੇ ਦੇ ਮਹੀਨੇ ਥੱਬਿਆਂ ਦੇ ਥੱਬੇ ਇਹਨਾਂ ਨੂੰ ਪੈਸੇ ਦੇਣੇ, ਇਹਨਾਂ ਨੂੰ ਤਾਂ ਭਲ ਨਹੀਂ ਪਚਣ ਡਈ ਹੈਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ love gurleen ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।